ਸਤਿ ਸ਼੍ਰੀ ਅਕਾਲ ਵੀਰ ਜੀ, ਚੈਨਲ ਦਾ ਨਾਮ ਕੀ ਹੈ?
Amritpal Guru.
ਓਹੋ, ਚੈਨਲ ਦਾ ਨਾਮ ਨਹੀਂ ਪਤਾ ਸੀ ਬਾਈ, ਤਾਂ ਅੱਜ ਤੁਹਾਨੂੰ ਕਹਿਣ ਲੱਗੇ ਆ Amritpal Guru.
Guru.
ਤੇ ਤੁਸੀਂ ਦੇਖ ਸਕਦੇ ਹੋ ਅਸੀਂ ਕੈਨੇਡਾ 'ਚ ਬੈਠੇ ਆ ਏਜੰਟ।
ਬਾਕੀ ਗਾਹਕ ਆ ਗਿਆ, ਫੇਰ ਗੱਲ ਕਰਦੇ ਆ।
ਹੈਲੋ, ਮਾਫੀ ਮੰਗਦੇ ਆ ਸਾਡੇ YouTube ਯੂਜ਼ਰਾਂ ਤੋਂ। ਸਾਡੇ ਕੋਲੇ ਗਾਹਕ ਦੇਖੋ, ਤੁਸੀਂ ਦੇਖ ਸਕਦੇ ਹੋ ਗਾਹਕ ਆ ਗਏ ਸੀ, ਇਸ ਲਈ ਅਸੀਂ ਤੁਹਾਨੂੰ ਥੋੜ੍ਹੀ ਦਿਨਾਂ 'ਚ ਬਲੌਗ ਪਾ ਕੇ ਤੁਹਾਡੇ ਕੋਲੇ ਪਹੁੰਚਾਉਂਦੇ ਹਾਂ। ਤੁਸੀਂ ਸਾਡੇ ਬਲੌਗ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਡੇ ਅੰਮ੍ਰਿਤਪਾਲ ਜੀ ਸਾਡੇ ਨਾਲ ਨੇ, ਕੈਮਰਾ ਤੁਹਾਡੇ ਵੱਲ ਕਰੋ ਵੀਰ ਜੀ। ਤੇ ਸਾਡੇ ਮੁਲਾਜ਼ਮਾਂ ਤੁਸੀਂ ਦੇਖ ਸਕਦੇ ਹੋ, ਇੱਧਰ ਆਓ ਜੀ, ਇਹਨਾਂ ਨੂੰ ਕਾਰਨਾਮੇ ਦਿਖਾਈ ਆਪਣੇ ਮੁਲਾਜ਼ਮਾਂ ਦੇ। ਮੈਂ ਵੀ ਨਹੀਂ, ਮੈਂ ਵੀ ਕਰ ਦਿੰਦਾ ਕਈ ਵਾਰੀ, ਸਾਡੇ ਅੰਮ੍ਰਿਤਪਾਲ ਜੀ ਵੀ ਕਰ ਦਿੰਦੇ ਨੇ ਜਿਨ੍ਹਾਂ ਦਾ YouTube channel ਆ। ਤੇ ਸਾਡੇ ਕੋਲ ਇੱਕ ਹੋਰ ਮਹਾਨ ਹਸਤੀ ਆ ਕਾਕੂ, ਉਹ ਤੁਹਾਨੂੰ ਜਲਦੀ ਵੀਡੀਓ 'ਚ ਦਿਖਾਵਾਂਗੇ ਅਸੀਂ। ਜਿਵੇਂ ਆਹ ਤੁਹਾਨੂੰ ਦਿਖਾਉਂਦੇ ਆ ਵੀ ਬੱਤੀ ਨੰਬਰ ਦਾ ਟੋਪ ਹੈ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਬੱਤੀ ਨੰਬਰ ਦਾ।
ਬੱਤੀ ਨੰਬਰ ਹੈ ਨਾ, ਇਹਦੀ ਪੈਂਟ ਹੈਗੀ ਹੈਗੀ
ਹਾਂਜੀ, ਇਹਦੀ ਪੈਂਟ ਇਹਨਾਂ ਨੇ ਲਾ ਰੱਖੀ ਹੈ ਛੱਤੀ ਨੰਬਰ ਜੀ। ਪੈਂਟ ਤੇ ਨੰਬਰ ਨਹੀਂ ਲਿਖ ਰੱਖਿਆ, ਪਰ ਸਾਡੇ ਆਈਡੀਆ ਤੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਛੱਤੀ ਨੰਬਰ ਦੀ ਹੈ।
ਦੇਖੋ।
ਤੇ ਇਹੋ ਜਿਹੇ ਕਾਰਨਾਮੇ ਕਰਦੇ ਨੇ। ਤੁਹਾਨੂੰ ਅਗਲੇ ਬਲੌਗ 'ਚ ਮਿਲਦੇ ਆ, thank you ਹੁਣ ਤੱਕ।
ਹਾਂਜੀ, ਤੁਹਾਨੂੰ ਅੱਜ ਰੈਡੀਮੇਡ ਕੱਪੜੇ ਦਿਖਾਉਣੇ ਅਸੀਂ। ਮਤਲਬ ਜਿਹੜੇ ਬੰਦੇ ਕਹਿ ਦਿੰਦੇ ਆ ਵੀ ਸਾਡੇ ਨਾਪ ਦਾ ਕੋਈ ਸਾਈਜ਼ ਹੈ ਨਹੀਂਗਾ, ਸਾਡੇ ਨਾਪ ਦੀ ਕੋਈ ਪੈਂਟ ਨਹੀਂ ਮਿਲਦੀ, ਮੋਟੇ ਤੋਂ ਮੋਟੇ, ਲੰਬੇ ਤੋਂ ਲੰਬੇ ਬੰਦੇ, ਉਹਨਾਂ ਵਾਸਤੇ ਸਾਰੇ ਸਾਡੇ ਕੋਲੇ ਸਾਈਜ਼ ਮਿਲਣਗੇ ਤੁਹਾਨੂੰ ਹਾਜ਼ਰ ਪ੍ਰੋਪਰ। ਪੈਂਟਾਂ, ਸ਼ਰਟਾਂ, ਲੋਅਰਾਂ, ਟੀ ਸ਼ਰਟਾਂ।
ਓਏ
ਆਹ ਦੇਖੋ ਇੱਕ ਮਿੰਟ,
ਓਏ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਰਦੀ ਸਰਦੀ ਦਾ ਐਵੇਂ ਸਮਝੋ ਕਿ ਮੌਸਮ ਆਏ ਆਇਆ ਤੇ ਗਿਆ, ਪਤਾ ਹੀ ਨਹੀਂ ਲੱਗਿਆ ਆਪਾਂ ਨੂੰ। ਹਾਂ,
ਆਹ ਲਓ ਜੀ, ਇਹ ਫਾਈਵ ਐਕਸ ਐਲ ਲੋਅਰ ਆ ਜਿਹੜਾ ਕਿ ਕ੍ਰਸ਼ ਦੇ ਵਿੱਚ ਹੈਗਾ,
ਕ੍ਰਸ਼ ਕੱਪੜਾ ਕਹਿ ਸਕਦੇ ਜਿਹਨੂੰ ਆਪਾਂ।
ਕ੍ਰਸ਼ ਕੱਪੜਾ ਜਿਹਨੂੰ ਕਹਿ ਦਿੰਦੇ ਹੈਗੇ, ਠੀਕ ਹੈ, ਰਿੰਕਲ ਫਰੀ ਹੁੰਦਾ ਇਹ। ਤੇ ਇਹ ਜਿੰਨਾ ਮਰਜ਼ੀ ਮੋਟਾ ਬੰਦਾ ਹੋਵੇ, ਜਿੱਥੋਂ ਦਾ ਮਰਜ਼ੀ ਹੋਵੇ, ਸਾਨੂੰ ਦੱਸੋ ਇੱਕ ਵਾਰੀ ਤੁਹਾਨੂੰ
ਓਏ ਖੜੇ ਖੜੇ ਤੁਹਾਨੂੰ ਉਦਾਹਰਨ ਦੇਣ ਲੱਗੇ ਆ, ਜਿਵੇਂ ਕਿ ਆਪਾਂ ਜੇਠਾ ਲਾਲ ਸਾਰੇ ਦੇਖਦੇ ਹੋਣਗੇ ਆਲਮੋਸਟ, ਜਿਵੇਂ ਤਾਰਕ ਮਹਿਤਾ ਦਾ ਉਲਟਾ ਚਸ਼ਮਾ ਵਿੱਚ ਜਿਵੇਂ ਡਾਕਟਰ ਹਾਥੀ ਹੁੰਦਾਗਾ ਆਪਣਾ, ਉਹਨਾਂ ਲਈ ਵੀ ਉਹਨਾਂ ਦੇ ਵੀ ਆ ਜਾਊਗਾ ਇਹ ਸਾਈਜ਼।
ਉਹਦੇ ਵਿੱਚ ਹਾਥੀ ਬਾਈ ਹੁੰਦਾ।
ਤਾਂ ਸਾਡੇ ਕੋਲੇ ਜ਼ਰੂਰ ਆਓ ਜੀ ਤੁਸੀਂ। ਲੋਰਾਂ ਤੇ ਟੀ-ਸ਼ਰਟਾਂ ਵੀ ਤੁਹਾਨੂੰ ਬਾਈ ਅੰਮ੍ਰਿਤਪਾਲ ਦਿਖਾਉਣ ਲੱਗਿਆ, ਫਾਈਵ ਐਕਸਲ ਦੀ ਹੈ, ਦਿਖਾਓ ਜੀ।
ਆਹ ਸ਼ਰਟਾਂ ਨੇ ਜੀ ਪ੍ਰਿੰਟਡ, ਸਿਰਫ ਤਿੰਨ ਸੌ ਰੁਪਏ ਦੀ, ਸਿਰਫ ਤਿੰਨ ਸੌ ਰੁਪਏ,
ਹੈਲੋ, ਭੈਣ ਦਾ ਇਹਦਾ ਆਪਦਾ YouTube ਚਲਾਊਗਾ ਓਏ। ਭੈਣ ਦੀ ਲੰਨ, ਜਿਹੜੀ ਪ੍ਰਿੰਟਡ ਸ਼ਰਟ ਆ ਉਹਦੀ ਤਿੰਨ ਸੌ ਰੇਟ ਖੋਲਤਾ ਭੈਣ ਦੀ ਲੰਨ ਉਹਨੇ, ਪ੍ਰਿੰਟਡ ਸ਼ਰਟ ਦਾ ਤਿੰਨ ਸੌ।
ਤਿੰਨ ਸੌ। ਦੇਖੋ ਸ਼ਰਟ, ਹੁਣ ਤੁਹਾਨੂੰ ਫਾਈਵ ਐਕਸ ਐਲ ਟੀ shirt ਦਿਖਾਉਂਦੇ ਆ। ਦੇਖੋ ਪੂਰਾ ਡਬਲ ਐਕਸ ਐਲ ਸਾਈਜ਼ ਹੈਗਾ ਇਹਦਾ।